ਅੱਜ ਜਿਹੜਾ ਸਮਾਂ ਚੱਲ ਰਿਹਾ ਨਾ ਪਿਆਰਿਓ, ਅੱਜ ਕਿਸੇ ਨੂੰ ਕੱਢਣ ਦੀ ਲੋੜ ਨਹੀਂ। ਉਹਦਾ ਕਾਰਨ ਇਹ ਹੈ, ਉਹ ਲੋਕ ਵੱਡੀ ਗਿਣਤੀ ਵਿੱਚ ਆ ਕੇ ਤਾਂ ਇੱਥੇ ਵਸੇਬਾ ਕਰਕੇ ਬੈਠੇ ਨੇ ਕਿਉਂਕਿ ਅਸੀਂ ਹੱਥੀਂ ਕਿਰਤ ਕਰਨੀ ਛੱਡ ਦਿੱਤੀ ਹੈ। ਇਹ ਸਾਨੂੰ ਮੰਨਣਾ ਪਏਗਾ। ਜਦੋਂ ਅਸੀਂ ਕੋਈ ਆਪਣੀ ਥਾਂ ਨੂੰ ਖਾਲੀ ਕਰਾਂਗੇ ਨਾ, ਉਸ ਥਾਂ ਉੱਤੇ ਕੋਈ ਦੂਜਾ ਬੰਦਾ ਆ ਕੇ ਬੈਠੇਗਾ ਹੀ ਬੈਠੇਗਾ। ਅੱਜ ਜਿਹੜਾ ਕੁਝ ਵਾਪਰ ਰਿਹਾ ਪੰਜਾਬ ਦੀ ਧਰਤੀ ਤੇ, ਇਹ ਘਟਨਾਵਾਂ ਦੇ ਜ਼ਿੰਮੇਵਾਰ ਵੀ ਆਪਾਂ ਹੀ ਹਾਂ, ਕਿਉਂਕਿ ਆਪਾਂ ਪੈਸੇ ਲਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਤੋਰ ਦਿੱਤਾ। ਇੱਥੇ ਕੰਮਾਂ ਕਾਰਾਂ ਲਈ ਸਪੇਸਾਂ ਖਾਲੀ ਹੋ ਗਈਆਂ। ਅਸੀਂ ਆਪਣੀ ਹੱਥੀਂ ਕਿਰਤ ਕਰਨੀ ਛੱਡ ਦਿੱਤੀ। ਅਸੀਂ ਛੋਟੇ-ਮੋਟੇ ਰੁਜ਼ਗਾਰ ਕਰਕੇ ਖੁਸ਼ ਨਹੀਂ। ਅਸੀਂ ਆਪਣੇ ਆਪ ਨੂੰ ਹੀਣਤਾ ਵਿੱਚ ਲੈ ਕੇ ਜਾਂਦੇ ਹਾਂ ਵੀ ਜੇ ਮੈਂ ਇਹ ਕੰਮ ਕਰਾਂਗਾ ਤੇ ਮੇਰੇ ਪਿੰਡ ਵਾਲੇ ਮੈਨੂੰ ਕੀ ਕਹਿਣਗੇ, ਮੇਰੇ ਰਿਸ਼ਤੇਦਾਰ ਕੀ ਕਹਿਣਗੇ। ਇੱਕ ਗੱਲ ਚੇਤੇ ਰੱਖਣਾ ਪਿਆਰਿਓ, ਦੁਨੀਆ ਦੇ ਅੰਦਰ ਕਿਰਤ ਕਰਨ ਦੀ ਕਦੇ ਬੰਦੇ ਅੰਦਰ ਸ਼ਰਮ ਨਹੀਂ ਚਾਹੀਦੀ। ਜਿਹੜਾ ਬੰਦਾ ਕਿਰਤ ਕਰਦਾ ਹੈ ਨਾ, ਭਾਵੇਂ ਉਹ ਛੋਟੇ ਜਿਹੇ ਰੁਜ਼ਗਾਰ ਤੋਂ ਕੰਮ ਸ਼ੁਰੂ ਕਰੇ ਨਾ, ਜਿਹੜਾ ਬੰਦਾ ਸ਼ਰਮ ਲਾਹ ਕੇ ਕਿਰਤ ਕਰੇਗਾ, ਯਾਦ ਰੱਖਣਾ ਉਹ ਇੱਕ ਨਾ ਇੱਕ ਦਿਨ ਤਰੱਕੀ ਦੇ ਰਾਹ ਉੱਤੇ ਤੁਰ ਪਏਗਾ। ਜਿੰਨਾ ਚਿਰ ਸਾਡੇ ਅੰਦਰ ਇਹ ਸ਼ਰਮ ਵਾਲੀ ਗੱਲ ਹੈ ਨਾ, ਓਨਾ ਚਿਰ ਪੰਜਾਬ ਦੀ ਧਰਤੀ ਤੇ ਪ੍ਰਵਾਸੀ ਲੋਕਾਂ ਦਾ ਵਸੇਬਾ ਹੁੰਦਾ ਰਹੇਗਾ। ਜਿੰਨਾ ਮਰਜ਼ੀ ਰੌਲਾ ਪਾ ਲਈਏ ਆਪਾਂ, ਜਿੰਨਾ ਕੁਝ ਮਰਜ਼ੀ ਕਰ ਲਈਏ, ਤੇ ਜਦੋਂ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨਾ, ਉਦੋਂ ਇਦਾਂ ਹਵਾ ਬਣਾ ਦਿੱਤੀ ਜਾਂਦੀ ਹੈ, ਸਮੇਂ ਦੀਆਂ ਸਰਕਾਰਾਂ ਪਾਸੇ ਹੋ ਜਾਂਦੀਆਂ ਨੇ, ਸਾਡੇ ਬੰਦਿਆਂ ਨੂੰ ਦੋਵਾਂ ਧੜਿਆਂ ਵਿੱਚ ਖੜਿਆਂ ਕਰਕੇ ਤੇ ਆਪਸ ਦੇ ਵਿੱਚ ਲੜਾਇਆ ਜਾਂਦਾ ਹੈ। ਅੱਧੇ ਬੰਦੇ ਹੱਕ 'ਚ ਖੜੇ ਕਰ ਦਿੱਤੇ ਜਾਂਦੇ ਨੇ ਤੇ ਅੱਧੇ ਬੰਦੇ ਵਿਰੋਧ ਵਿੱਚ ਖੜੇ ਕਰ ਦਿੱਤੇ ਜਾਂਦੇ ਨੇ। ਸਿਆਸੀ ਬੰਦੇ ਆਪਣਾ ਲਾਹਾ ਲੈ ਕੇ ਪਿੱਛੇ ਹੋ ਜਾਂਦੇ ਨੇ। ਸਾਡਾ ਆਪਣੀ ਭਾਈਚਾਰਕ ਸਾਂਝ ਟੁੱਟ ਜਾਂਦੀ ਹੈ। ਅਸੀਂ ਭਾਈਚਾਰਕ ਸਾਂਝ ਮਿਟਾ ਲੈਂਦੇ ਹਾਂ। ਅਸੀਂ ਉਹਨਾਂ ਬੰਦਿਆਂ ਦੇ ਪਿੱਛੇ ਆਪਣੇ ਵੈਰ ਪਾ ਕੇ ਬੈਠ ਜਾਂਦੇ ਹਾਂ, ਜਿਹੜੇ ਬੰਦਿਆਂ ਨੇ ਕਦੇ ਦੁੱਖ ਤੇ ਸੁੱਖ ਵਿੱਚ ਸਾਡੇ ਸ਼ਰੀਕ ਵੀ ਨਹੀਂ ਬਣਨਾ। ਜਿਹੜਾ ਕੁਝ ਵਾਪਰਿਆ ਹੈ, ਤੁਸੀਂ ਅੰਦਾਜ਼ਾ ਲਾ ਕੇ ਵੇਖੋ, ਜੇ ਆਪਾਂ ਆਪਣੇ ਹੱਥਾਂ ਦੇ ਨਾਲ ਇਹ ਕਿਰਤ ਕਰਨੀ ਸ਼ੁਰੂ ਕਰ ਦੇਵਾਂਗੇ ਨਾ, ਆਪਾਂ ਆਪਣੀ ਜਗ੍ਹਾ ਭਰਨ ਲੱਗ ਪਵਾਂਗੇ। ਕਿਸੇ ਦੂਜੇ ਦੀ ਕੀ ਮਜਾਲ ਹੈ ਉਹ ਆ ਕੇ ਸਾਡੀ ਜਗ੍ਹਾ ਉੱਤੇ ਸਾਡੀ ਜਗ੍ਹਾ ਲੈ ਸਕੇ ਜਾਂ ਉਹ ਇੱਥੇ ਆ ਕੇ ਕਿਰਤ ਕਰ ਸਕੇ, ਕਿਉਂਕਿ ਅਸੀਂ ਕਿਰਤ ਕਰਨੀ ਛੱਡ ਦਿੱਤੀ ਹੈ। ਉਹਨਾਂ ਲੋਕਾਂ ਨੂੰ ਇੱਥੇ ਆ ਕੇ ਪੈਸਾ ਬਣਦਾ ਹੈ, ਉਹਨਾਂ ਲੋਕਾਂ ਨੇ ਹੱਥੀਂ ਕਿਰਤ ਕੀਤੀ ਹੈ। ਇਸੇ ਕਰਕੇ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਪੰਜਾਬ ਦੀ ਧਰਤੀ ਤੇ ਆਪਣਾ ਵਸੇਬਾ ਕਰਕੇ ਬੈਠ ਗਏ ਨੇ। ਮਹਾਰਾਜ ਨੇ ਕਿਰਤ ਕਰਨ ਦੀ ਸ਼ਰਮ ਨਹੀਂ ਕੀਤੀ, ਜਿਨ੍ਹਾਂ ਦਾ ਪ੍ਰਕਾਸ਼ ਦਿਨ ਮਨਾ ਰਹੇ ਹਾਂ। ਮਾਤਾ ਵੀ ਚਲੀ ਗਈ, ਪਿਤਾ ਜੀ ਚਲੇ ਗਏ, ਨਾਨੀ ਦੇ ਘਰ ਵਿੱਚ ਗਰੀਬੀ ਸੀ ਤੇ 12 ਸਾਲਾਂ ਦੀ ਉਮਰ ਸੀ। ਭਾਈ ਜੇਠਾ ਜੀ ਨੂੰ ਪਤਾ ਸੀ ਜੇ ਮੈਂ ਕਿਰਤ ਨਾ ਕੀਤੀ ਤੇ ਸਾਡੇ ਘਰ ਦਾ ਗੁਜ਼ਾਰਾ ਔਖਾ ਹੋਏਗਾ।
ਮਹਾਰਾਜ ਨੇ ਸ਼ਰਮ ਨਹੀਂ ਕੀਤੀ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਮੈਂ ਕਿੱਦਾਂ ਆ ਕੇ ਨਾਨੀ ਦੇ ਘਰ ਵਿੱਚ ਆ ਕੇ ਕਿਰਤ ਕਰਾਂਗਾ, ਜੇ ਆਹ ਕੰਮ ਮੈਂ ਸ਼ੁਰੂ ਕਰਾਂਗਾ ਇੱਥੇ ਆਲਾ ਦਾਲਾ ਮੈਨੂੰ ਕਿਹੜੀ ਨਜ਼ਰ ਨਾਲ ਵੇਖੇਗਾ। ਮਹਾਰਾਜ ਨੂੰ ਪਤਾ ਸੀ ਉਹਨਾਂ ਦੇ ਮੋਢੇ ਉੱਤੇ ਜ਼ਿੰਮੇਵਾਰੀ ਪਈ ਸੀ, ਉਹਨਾਂ ਨੇ ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਤੇ ਪਿਆਰਿਓ, ਜੇ ਅੱਜ ਸਾਡੇ ਬੱਚੇ ਹੱਥੀਂ ਕਿਰਤ ਕਰਨਗੇ ਨਾ, ਅਸੀਂ ਇਸੇ ਧਰਤੀ ਤੇ ਰਹਿ ਕੇ ਕਾਮਯਾਬ ਹੋ ਸਕਦੇ ਹਾਂ। ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਨੇ। ਜਦੋਂ ਵੀ ਘੁੰਗਣੀਆਂ ਵਿਕਦੀਆਂ ਨੇ, ਜਿੰਨਾ ਕੁ ਸਮਾਂ ਬਾਅਦ ਵਿੱਚ ਬਚਦਾ ਹੈ ਨਾ, ਉਹ ਸਮਾਂ ਕੱਢ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਬਹਿੰਦੇ ਨੇ, ਮਹਾਰਾਜ ਦਾ ਉਪਦੇਸ਼ ਸੁਣਦੇ ਨੇ ਤੇ ਸਤਿਗੁਰੂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਂਦੇ ਨੇ ਭਾਈ ਜੇਠਾ ਜੀ।